ਬਰਮ ਕਰੀ। ਕਿਹਦੀ ਗੱਡੀ ਆ? ਮੇਰੀ ਗੱਡੀ ਆ ਮੇਰੀ। ਐ ਕਿਹਦੀ ਆ? ਤੈਨੂੰ ਚਲਾਉਣੀ ਤਾਂ ਆਉਂਦੀ ਨਹੀਂ। ਕਿਹਦੀ ਆ ਫਿਰ ਦੱਸ ਦੇ, ਇੱਧਰ ਦੱਸ ਫਿਰ ਕਿਹਦੀ ਆ ਗੱਡੀ? ਵੱਡਾ ਹੋ ਕੇ ਕੀ ਬਣਨਾ ਹੈ? ਉਹ ਭੰਗੜਾ ਭੰਗੜਾ ਪਾਇਆ ਕਰਨਾ। ਇਹ ਬਣੂ ਭੰਗੜੇ ਦਾ ਕੋਚ। ਕੀ ਕਰਿਆ ਕਰਨਾ ਵੱਡਾ ਹੋ ਕੇ? ਭੰਗੜਾ ਕਰਕੇ ਦਿਖਾ ਦੇ ਫਿਰ। ਲੁੱਡੀ ਕਿਵੇਂ ਪਾਏਂਗਾ? ਲੁੱਡੀ ਕਿਵੇਂ ਨੱਚੇਗਾ ਮਹਿਤਾਬ? ਕਿਵੇਂ ਕਿਵੇਂ?
B B B B.
ਪੀ ਵਜਾ ਦੇ ਪੀ। ਗੇਅਰ ਤਾਂ ਤੈਨੂੰ ਪਤਾ ਨਹੀਂ ਕਿੱਥੋਂ ਪੈਂਦਾ। ਹਾਰਨ ਕਿੱਥੋਂ ਵੱਜਦਾ?
B B B B.
Steering ਕਿਹੜਾ? ਸਟੀਅਰਿੰਗ ਲਾਈਟ ਕਿੱਥੋਂ ਜਗਦੀ ਆ? ਤੇ ਹੈਂਡ ਬ੍ਰੇਕ ਕਿਹੜੇ ਆ? Hand brake. ਓਏ ਝਾਕੀ ਦਾ ਜਾਨਾ। ਸਹੀ ਆ, ਸਹੀ ਆ, ਸਹੀ ਆ। ਹਾਂ, ਬ੍ਰੇਕ ਕਿਹੜੇ ਬ੍ਰੇਕ? ਅੱਛਾ, ਰੇਸ? ਰੇਸ ਨਹੀਂ ਪਤਾ, ਗੇਅਰ ਤਾਂ ਪਤਾ। ਮਿਊਜ਼ਿਕ ਕਿੱਥੋਂ ਚੱਲਦਾ? ਮਿਊਜ਼ਿਕ ਚਲਾਈ, ਮਿਊਜ਼ਿਕ ਚਲਾ ਕੇ ਦਿਖਾ। ਮਿਊਜ਼ਿਕ। ਸ਼ੀਸ਼ਾ ਕਿੱਥੋਂ ਡਾਊਨ ਹੁੰਦਾ? ਹਾਂ, ਤੇ ਮਹਿਤਾਬ ਕੀ ਕਰਦਾ ਹੁੰਦਾ? ਮਹਿਤਾਬ ਨੂੰ ਆਉਂਦੀ ਹੈ ਗੱਡੀ ਚਲਾਉਣੀ?
ਮਮਾ।
ਕੀ?
ਮਮਾ।
ਕੌਣ ਚਲਾਉਂਦਾ ਹੁੰਦਾ ਗੱਡੀ?
ਪਾਪਾ।
ਕੌਣ ਕੌਣ? ਉੱਚੀ ਬੋਲ। ਕੌਣ ਚਲਾਉਂਦਾ ਮਹਿਤਾਬ ਗੱਡੀ? ਕਰੀ ਕਰੀ। ਓਏ ਤੋੜਤਾ, ਤੋੜਤਾ ਮਹਿਤਾਬ ਨੇ, ਤੋੜਤਾ। ਆ ਦੇ ਵੀਡੀਓ ਬਣ ਗਈ, ਤੋੜਤਾ। ਮੈਂ ਨੀ ਡਿਲੀਟ ਕਰਨੀ ਹੁਣ। ਤੋੜਤਾ ਤੂੰ, ਤੋੜਤਾ, ਹਾਏ ਤੋੜਤਾ। ਜੁੜ ਗਿਆ ਬਈ, ਜੁੜ ਗਿਆ। ਡਰ ਗਿਆ ਸੀ ਹੈ? ਡਰ ਗਿਆ ਸੀ ਮਹਿਤਾਬ। ਬੀਬੀ ਕਿੱਥੇ ਗਈ ਮਹਿਤਾਬ? ਬੀਬੀ ਕਿਵੇਂ ਚਲਾਏਂਗੇ ਗੱਡੀ?
ਕਿੰਨਾ ਖੁਸ਼ ਹੁੰਦਾ ਨਵੂ ਨੂੰ ਦੇਖ ਕੇ। ਨਵੂ ਤੈਨੂੰ ਬੁਲਾਈ ਜਾਂਦਾ। ਅੱਬਾ।
ਹੈਲੋ।
ਨਵੂ ਨੂੰ ਦੇਖ ਕੇ ਖੁਸ਼ ਹੋ ਗਿਆ।
ਚਾਚਾ।
ਹਾਂਜੀ, ਲਿਆਓ।
ਨਵੂ ਨੂੰ ਕਹਿੰਦਾ ਨਾਲ ਬਹਿ ਜਾ।
ਲਾਮਾ ਲਾਮਾ ਲਾਮਾ।
ਇੱਕ ਤੂੰ ਵੀ ਬਹਿ ਜਾ।
ਦਿਆ ਲੱਗਦਾ ਨਹੀਂਗਾ। ਚਾਚਾ।
ਮੂੰਹ ਕਿਵੇਂ ਕਰਦਾ ਨਵੂ?
ਵੀਰੇ, ਪਿੱਛੇ ਧਿਆਨ ਨਾਲ।
ਨਵੂ, ਬਹਿ ਜਾ।
ਵੀਰੇ, ਪਿੱਛੇ।
ਮਹਿਤਾਬ ਨੇ ਨਵੂ ਉਹ ਤੋੜਤਾ ਸੀਗਾ।
ਕੀ?
ਤੋੜਤਾ ਸੀ ਮਹਿਤਾਬ ਨੇ।
ਮਹਿਤਾਬ ਕੀ ਤੋੜਿਆ? ਕੀ ਤੋੜਿਆ ਸੀਗਾ ਤੂੰ?
ਕੀ ਹੋ ਗਿਆ? ਜਾਣਾ
ਤੋੜਤਾ, ਹਾਏ, ਮਹਿਤਾਬ ਨੇ ਤੋੜਤਾ।
ਨੀ? ਮਿੱਠਾ ਤਾਂ ਰੋਈ ਜਾਂਦੀ ਕਦੀ।
ਮੈਂ ਤਾਂ ਨੂੰ ਪੁੱਛ, ਬਰਥਡੇ ਤੇ ਕਿਹਨੂੰ
ਮੈਂ ਤਾਂ ਬਰਥਡੇ ਤੇ ਮੈਨੂੰ ਤਾਂ ਸੱਦਿਆ ਨਹੀਂ ਤੂੰ। ਮੈਨੂੰ ਨਹੀਂ ਸੱਦਿਆ।
ਕਿਹਨੂੰ ਕਿਹਨੂੰ ਸੱਦਿਆ ਸੀ? ਕਿਹਨੂੰ?
ਕਿਹਨੂੰ ਕਿਹਨੂੰ ਸੱਦਿਆ ਸੀ?
ਡੱਬੀਆ।
ਕਿਹਨੂੰ?
ਡੱਬੀਆ।
ਜੱਬੀ ਆ, ਰੱਬੀ ਰਾ।
ਰਵੀਰਾ, ਰਵੀਰਾ। ਹੋਰ ਕਿਹਨੂੰ ਸੱਦਿਆ ਸੀਗਾ?
ਹੋਰ ਕਿਹਨੂੰ ਸੱਦਿਆ ਸੀਗਾ?
ਤੇ ਫਿਰ ਚਾਬੀ ਦਊਂਗੀ। ਪਹਿਲਾਂ ਦੱਸ, ਬਰਥਡੇ ਤੇ ਕਿਹਨੂੰ ਕਿਹਨੂੰ ਸੱਦਿਆ ਸੀਗਾ?
ਮੰਮਾ।
ਹੋਰ ਕਿਹਨੂੰ?
ਪਾਪਾ।
ਹੋਰ ਕਿਹਨੂੰ?
ਨੂਨੂਆ।
ਨੋਨੂ ਆ। ਤੈਨੂੰ ਕਹਿੰਦਾ ਨੋਨੂ ਆ।
ਸੱਦ ਸ-
ਹਾਂ, ਰਵੀਰਾ, ਹੋਰ?
ਸੱਦਿਆ ਸੀ ਮੈਨੂੰ ਤਾਂ ਮੈਂ ਹਨਾ।
ਨਿੱਕੂ।
ਤੇ ਦੀਦੀ ਨੂੰ ਨੀ ਸੱਦਿਆ?
ਮੈਂ ਤਾਂ ਕਾਂ ਕਿਵੇਂ ਆਵਾਜ਼ ਕੱਢਦਾ ਹੁੰਦਾ ਹੈ? ਚਿੜੀਆਂ
ਕਿੱਥੇ?
ਜੀ ਜੀ।
ਤੇ ਬੂਬੂ
ਤੇ ਬੱਬੂ।
ਬੂ ਬੂ।
ਚਲੋ ਠੀਕ ਆ, ਮੈਂ ਤਾਂ ਬਾਏ ਕਰ ਦੇ, ਬਾਏ ਬਾਏ। ਹਾਏ, ਹੱਥ ਨਾ ਕਰ ਦੇ, ਹੈਂਡ ਰੇਜ਼ ਕਰ ਦੇ, ਬਾਏ।
ਦੀਦੀ।
ਦੀਦੀ ਆ, ਦੀਦੀ ਆ ਤਾਂ ਗਈ।
ਤੇ ਬਾਏ ਕਰ ਦੇ, ਬਾਏ ਕਰ ਦੇ।
ਦੀਦੀ।
ਜੀਜੀ ਆ ਗਈ। ਓਏ ਹੋਏ ਹੋਏ ਹੋਏ,
ਦੀਦੀ।
ਦੀਦੀ ਕੋਲ ਜਾਣਾ।